ਹਾਂਜੀ, DIG Bhullar ਮਾਮਲੇ 'ਚ ਬਹੁਤ ਵੱਡੇ ਖੁਲਾਸੇ ਹੋਣ ਜਾ ਰਹੇ ਆ। ਦੋ ਬਹੁਤ ਵੱਡੀਆਂ ਖਬਰਾਂ ਆ ਰਹੀਆਂ ਸਾਹਮਣੇ, ਜਿਹਦੇ ਵਿੱਚ DIG Bhullar ਮਾਮਲੇ 'ਚ ਕਿਹੜੇ-ਕਿਹੜੇ ਜੱਜ ਫਸਣ ਜਾ ਰਹੇ ਆ ਤੇ ਕਿਹੜੇ-ਕਿਹੜੇ ਜਿਹੜੇ ਅਫਸਰ ਫਸਣ ਜਾ ਰਹੇ ਆ, ਆਈਪੀਐਸ ਤੇ ਆਈਏਐਸ, ਤੇ ਹੁਣ ਉਹਨਾਂ ਦੇ ਵਕੀਲ ਦਾ ਕੀ ਕਹਿਣਾ, ਖਬਰਾਂ ਦੋਨੇ ਸਾਂਝੀਆਂ ਕਰਾਂਗੇ ਤੇ ਜਿਹਦੇ ਵਿੱਚ ਬਹੁਤ ਵੱਡੇ ਖੁਲਾਸੇ ਹੋਣ ਜਾ ਰਹੇ ਆ। ਤਾਂ ਪਹਿਲਾਂ ਵੀਡੀਓ ਸਾਂਝੀ ਕਰ ਦਈਏ, ਫਿਰ ਕਰਦੇ ਆ ਅਗਲੇ ਵਿਚਾਰ ਸਾਂਝੇ।
ਮਾਮਲੇ 'ਚ ਵੱਡਾ ਖੁਲਾਸਾ, ਕਿਹੜੇ ਜੱਜ ਸੀਬੀਆਈ ਦੀ ਰਡਾਰ ਤੇ? ਦੋ ਦਰਜਨ ਪੀਸੀਐਸ, ਪੀਪੀਐਸ, ਆਈਏਐਸ ਤੇ ਆਈਪੀਐਸ ਅਧਿਕਾਰੀਆਂ ਨੂੰ ਸੰਮਣ ਕਰੇਗੀ ਸੀਬੀਆਈ। ਭੁੱਲਰ ਤੇ ਕਿਰਸਾਨੂ ਨੂੰ ਆਹਮੋ ਸਾਹਮਣੇ ਬਿਠਾ ਕੇ ਪੁੱਛਗਿੱਛ ਕਰੇਗੀ ਸੀਬੀਆਈ। ਚਿੱਟੇ ਦਾ ਪਰਚਾ ਪਾਉਣਾ, ਐਫ ਆਈ ਆਰ ਚੋਂ ਨਾਂ ਕਢਾਉਣਾ, ਸੁਣੋ ਦਲਾਲ ਕਿਰਸਾਨੂ ਦੇ ਘਟੀਆ ਕੰਮ। ਇਹ ਰਿਪੋਰਟ ਐਂਡ ਤੱਕ ਸੁਣਨੀ ਹੈ। ਐਂਡ ਤੱਕ ਕਿਉਂ ਸੁਣਨੀ ਲਾਜ਼ਮੀ ਹੈ? ਕਿਉਂਕਿ ਇਸ ਦੇ ਵਿੱਚ ਜਿਹੜੀਆਂ ਗੱਲਾਂ ਤੁਹਾਨੂੰ ਅੱਜ ਅਸੀਂ ਦੱਸਾਂਗੇ, ਇਹ ਗੱਲਾਂ ਪਹਿਲਾਂ ਨਹੀਂ ਕਦੇ ਹੋਈਆਂ। ਇਹ ਗੱਲਾਂ ਉਹ ਅਪਡੇਟ ਹੈ ਜਿਹੜੀ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਇਸ ਕਦਰ ਵੀ ਭ੍ਰਿਸ਼ਟਾਚਾਰ ਫੈਲਿਆ ਹੋਇਆ ਕਿ ਪੰਜਾਬ ਦੇ ਵਿੱਚ ਇਸ ਕਦਰ ਇਹ ਕਰਪਸ਼ਨ ਦਾ ਕੰਮ ਚੱਲਦਾ ਹੈ। ਐਡੇ ਵੱਡੇ ਰੈਂਕ ਤੇ ਬੈਠੇ ਅਧਿਕਾਰੀ ਕਿਵੇਂ ਕਰੋੜਾਂ ਅਰਬਾਂ ਰੁਪਈਆ ਬਣਾ ਰਹੇ ਨੇ, ਇਹ ਤੁਹਾਨੂੰ ਅਸੀਂ ਇਸ ਰਿਪੋਰਟ ਦੇ ਵਿੱਚ ਦੱਸਾਂਗੇ। ਸਭ ਤੋਂ ਵੱਡੀ ਗੱਲ, ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਵੱਡੀ ਅਪਡੇਟ ਇਹ ਹੈ, ਕੱਲ੍ਹ ਕਿਰਸਾਨੂ ਦਾ ਰਿਮਾਂਡ ਲਿਆ ਸੀ ਔਰ ਅੱਜ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੂੰ ਦੁਬਾਰੇ ਫੇਰ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ। ਦੁਬਾਰਾ ਫਿਰ ਚੌਦਾਂ ਦਿਨ ਹੋਰ ਬੁੜੈਲ ਜੇਲ੍ਹ ਦੇ ਵਿੱਚ ਲਾਉਣੇ ਪੈਣਗੇ, ਕਿਉਂਕਿ ਰਿਮਾਂਡ ਦੀਆਂ ਗੱਲਾਂ ਚੱਲ ਰਹੀਆਂ ਸੀ ਕਿ ਹੁਣ ਹਰਚਰਨ ਸਿੰਘ ਭੁੱਲਰ ਹੋਣਾਂ ਦਾ ਵੀ ਰਿਮਾਂਡ ਲੈ ਸਕਦੀ ਹੈ ਸੀਬੀਆਈ। ਪਰ ਸੀਬੀਆਈ, ਜਿਵੇਂ ਤੁਹਾਨੂੰ ਦੋਸਤੋ ਪਹਿਲਾਂ ਦੱਸਿਆ, ਪਹਿਲੇ ਦਿਨ ਤੋਂ ਤੁਹਾਨੂੰ ਇੱਕੋ ਚੀਜ਼ ਦੱਸੀ ਹੋਈ ਹੈ ਕਿ ਸੀਬੀਆਈ ਨੇ ਇਨੀਸ਼ੀਅਲੀ ਇਹ ਗੱਲ ਕਹੀ ਸੀ ਕੋਰਟ ਦੇ ਵਿੱਚ ਕਿ ਸਾਨੂੰ ਹਜੇ ਰਿਮਾਂਡ ਦੀ ਫਿਲਹਾਲ ਲੋੜ ਨਹੀਂ ਹੈ, ਸਾਡੇ ਕੋਲ ਜਿੰਨੀ ਕੁ ਇਨਫੋਰਮੇਸ਼ਨ ਹੈ ਉਹ ਬਹੁਤ ਜ਼ਿਆਦਾ ਹੈ, ਜਿੰਨਾ ਸਾਡਾ ਕੰਮ ਹੈ ਉਨੀ ਇਨਫੋਰਮੇਸ਼ਨ ਸਾਨੂੰ ਮਿਲ ਚੁੱਕੀ ਹੈ ਔਰ ਇਸ ਤੋਂ ਬਾਅਦ ਹੋਰ ਵੀ ਜਿਹੜੀ ਇਨਫੋਰਮੇਸ਼ਨ ਸਾਨੂੰ ਚਾਹੀਦੀ ਹੋਊ, ਜੋ ਕੁਝ ਅਸੀਂ ਇਸ ਤੋਂ ਬਾਅਦ ਕਨਫਰਮ ਕਰਨਾ ਹੋਊ, ਉਹ ਚੀਜ਼ਾਂ ਅਸੀਂ ਫਿਰ ਰਿਮਾਂਡ ਲਵਾਂਗੇ। ਕਿਉਂਕਿ ਚਾਲੀ ਦਿਨਾਂ ਤੁਹਾਨੂੰ ਪ੍ਰੋਸੀਜਰ ਦੱਸਿਆ ਕਿ ਚਾਲੀ ਦਿਨਾਂ ਦੇ ਅੰਦਰ ਅੰਦਰ ਸੀਬੀਆਈ ਰਿਮਾਂਡ ਲੈ ਸਕਦੀ ਹੁੰਦੀ ਹੈ। ਹੁਣ ਦੋਸਤੋ, ਜਿਹੜੀਆਂ ਨਵੀਆਂ ਗੱਲਾਂ ਅੱਜ ਨਿਕਲੀਆਂ ਨੇ, ਉਹ ਇਹਨਾਂ ਸਾਰਿਆਂ ਦੇ ਪਰਦੇ ਫਾਸ਼ ਕਰਦੀਆਂ ਕਿ ਕਿਵੇਂ ਇਹ ਵੱਡੇ ਰੈਂਕਾਂ ਤੇ ਵੱਡੇ ਅਹੁਦਿਆਂ ਤੇ ਰਹਿੰਦੇ ਹੋਏ ਇੰਨੀਆਂ ਭੈੜੀਆਂ ਕਰਤੂਤਾਂ ਕੀਤੀਆਂ ਕਿ ਇੰਨਾ ਰੁਪਈਆ ਬਣਾਇਆ, ਇੰਨਾ ਆਪਦਾ ਸਾਮਰਾਜ ਖੜਾ ਕਰ ਲਿਆ।
ਆਮ ਬੰਦੇ ਦੀ ਭੁਗਤ ਕਿੱਥੇ ਰਹਿ ਜਾਂਦੀ ਹੈ ਫਿਰ? ਇਹ ਗੱਲਾਂ ਸਾਰੀਆਂ ਸਾਨੂੰ ਦੇਖਣੀਆਂ ਪੈਣਗੀਆਂ। ਸਭ ਤੋਂ ਪਹਿਲੀ ਗੱਲ ਹੁਣ ਤੁਹਾਨੂੰ ਇਸ ਦੇ ਵਿੱਚ ਅਪਡੇਟ ਜਿਹੜੀ ਮੈਂ ਦੇ ਰਿਹਾ, ਇਹ ਅਪਡੇਟ ਇਹ ਹੈ ਜੋ ਸਾਨੂੰ ਸੋਰਸਸ ਦੇ ਕੋਲੋਂ ਪਤਾ ਲੱਗੀਆਂ, ਸੀਬੀਆਈ ਦੇ ਸੋਰਸਾਂ ਦੇ ਕੋਲੋਂ ਪਤਾ ਲੱਗੀਆਂ, ਬਹੁਤ ਸਾਰੇ ਸੋਰਸਸ ਸਾਨੂੰ ਜੋ ਜਾਣਕਾਰੀ ਦੇ ਰਹੇ ਨੇ, ਉਹਨਾਂ ਦੇ ਵਿੱਚ ਪਹਿਲੀ ਗੱਲ ਇਹ ਆ ਰਹੀ ਹੈ ਕਿ ਹੁਣ ਕਿਉਂਕਿ ਕਿਰਸਾਨੂ ਰਿਮਾਂਡ ਤੇ ਹੈ ਤੇ ਹਰਚਰਨ ਸਿੰਘ ਭੁੱਲਰ ਦੂਜੀ ਵਾਰ ਨਿਆਂਇਕ ਹਿਰਾਸਤ ਤੇ ਨੇ, ਹੁਣ ਕੀ ਹੋਣ ਵਾਲਾ ਦੋਸਤੋ? ਹੁਣ ਜਿਹੜਾ ਕਿਰਸਾਨੂ ਤੇ ਭੁੱਲਰ ਨੂੰ ਆਹਮੋ ਸਾਹਮਣੇ ਕੀਤਾ ਜਾਊਗਾ। ਦੋਨੇ ਕਰਪਟ ਬੰਦਿਆਂ ਨੂੰ ਜਦੋਂ ਆਹਮੋ ਸਾਹਮਣੇ ਕੀਤਾ ਗਿਆ ਤਾਂ ਫਿਰ ਕਿਹੜੇ ਰਾਜ ਇਹ ਉਗਲਦੇ ਨੇ, ਇਹ ਦੇਖਣਾ ਹੋਊਗਾ। ਇਹ ਤੁਹਾਨੂੰ ਅੱਜ ਤੋਂ ਮੈਂ ਦੋ ਰਿਪੋਰਟਾਂ ਪਹਿਲਾਂ ਜਿਹੜੀਆਂ ਬਣਾਈਆਂ ਸੀ ਉਸ ਦੇ ਵਿੱਚ ਵੀ ਜ਼ਿਕਰ ਕੀਤਾ ਸੀ ਹਲਕਾ ਜਿਹਾ, ਪਰ ਇਹ ਜ਼ਿਕਰ ਜਿਹੜਾ ਉਸ ਸਮੇਂ ਜਿਹੜਾ ਕੀਤਾ ਸੀ ਉਹ ਅੱਜ ਕਨਫਰਮ ਹੋ ਗਿਆ ਕਿ ਹੁਣ ਇਹਨਾਂ ਨੂੰ ਆਹਮੋ ਸਾਹਮਣੇ ਬਿਠਾ ਕੇ ਪੁੱਛਗਿੱਛ ਕੀਤੀ ਜਾਊਗੀ, ਕਿਉਂਕਿ ਦੋਸਤੋ ਬਹੁਤ ਸਾਰੀਆਂ ਗੱਲਾਂ ਹੁੰਦੀਆਂ। ਸਪੋਜ਼ ਕਰੋ ਕਿਸਾਨ ਨੂੰ ਕੁਝ ਕਹਿ ਰਿਹਾ।
ਹਾਂਜੀ, ਇਹ ਬਈ ਹਰਚਰਨ ਸਿੰਘ ਭੁੱਲਰ ਮਾਮਲੇ 'ਚ ਜਿਹੜੀ ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ, ਪਰ ਨਾਲ ਨਾਲ ਜਿਹੜੀ ਇੱਕ ਖਬਰ ਹੋਰ ਆ ਰਹੀ ਹੈ, ਉਹਨਾਂ ਦੇ ਵਕੀਲ ਦਾ ਕੀ ਕਹਿਣਾ, ਉਹ ਖਬਰ ਵੀ ਜਲਦ ਸਾਂਝੀ ਕਰਾਂਗੇ। ਹੁਣ ਇਸ ਮਾਮਲੇ ਦੇ ਵਿੱਚ ਵੱਡੇ ਵੱਡੇ ਅਫਸਰ, ਆਈਪੀਐਸ, ਬਹੁਤ ਹੀ ਵੱਡੇ ਖੁਲਾਸੇ ਹੋਣ ਜਾ ਰਹੇ ਆ। ਜੇ ਗੱਲ ਕਰੀਏ ਹੁਣ ਇੰਨੀ ਪ੍ਰਾਪਰਟੀ, ਇੰਨਾ ਪੈਸਾ, ਇੰਨਾ ਸੋਨਾ ਆਇਆ ਕਿੱਥੋਂ, ਤਾਂ ਇਹ ਪੂਰੀਆਂ ਗੱਲਾਂ ਦੇ ਖੁਲਾਸੇ ਹੋ ਜਾਣਗੇ ਇਸ ਵੀਡੀਓ ਦੇ ਵਿੱਚ ਤੇ ਉਹਨਾਂ ਦੇ ਵਕੀਲ ਦਾ ਕੀ ਕਹਿਣਾ। ਤਾਂ ਪਹਿਲਾਂ ਆਪਾਂ ਇਹ ਵੀ ਤੁਹਾਡੇ ਨਾਲ ਖਬਰ ਸਾਂਝੀ ਕਰ ਦਈਏ, ਫਿਰ ਕਰਾਂਗੇ ਅੱਗੇ ਗੱਲਬਾਤ।
ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਇਸ ਸਮੇਂ ਤਰਤਾਲੀ ਕੋਰਟ ਦੇ ਵਿੱਚ ਖੜੇ ਹੋਏ ਹਾਂ ਔਰ ਉਹਨਾਂ ਦੇ ਵਕੀਲ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਵਕੀਲ ਸਾਹਿਬ, ਅੱਜ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਅ, ਸਾਰੀ ਚੀਜ਼ ਹੋਈ ਹੈ, ਕੀ ਕੀ ਕੇਸ ਦੇ ਵਿੱਚ ਨਿਕਲ ਕੇ ਸਾਹਮਣੇ?
ਅੱਜ ਜੋ ਸ਼੍ਰੀ ਐਚ ਐਸ ਭੁੱਲਰ ਜੀ ਦੀ ਹੀਅਰਿੰਗ ਦੌਰਾਨ ਸੀਬੀਆਈ ਨੇ ਸਿਰਫ ਜੁਡੀਸ਼ੀਅਲ ਕਸਟਡੀ ਦੀ ਐਪਲੀਕੇਸ਼ਨ ਫਾਈਲ ਕੀਤੀ ਸੀ ਔਰ ਕੋਰਟ ਨੇ ਉਹਨਾਂ ਨੂੰ ਚੌਦਾਂ ਦਿਨ ਦੀ ਜੁਡੀਸ਼ੀਅਲ ਕਸਟਡੀ ਲਈ ਅੱਗੇ ਐਕਸਟੈਂਡ ਕਰ ਦਿੱਤੀ ਹੈ ਔਰ ਚੌਦਾਂ ਨਵੰਬਰ ਅਗਲੀ ਡੇਟ ਫਿਕਸ ਕੀਤੀ ਹੈ ਇਹਦੇ ਵਿੱਚ ਹੀ।
ਇਹਦੇ ਵਿੱਚ ਜੋ ਜੋ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ ਸੀਗੀਆਂ, ਮੀਡੀਆ ਦੇ ਵਿੱਚ ਜੋ ਚੀਜ਼ਾਂ ਦਿਖਾਈਆਂ ਗਈਆਂ ਕਿ ਅ, ਘੜੀਆਂ ਲਗਜ਼ਰੀ ਮਿਲੀਆਂ, ਪ੍ਰਾਪਰਟੀਆਂ ਮਿਲੀਆਂ, ਦੁਬਈ ਦੇ ਨਾਲ ਲਿੰਕ ਮਿਲਿਆ, ਕਾਫੀ ਚੀਜ਼ਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆਈਆਂ ਨੇ। ਅਸਲ ਦੇ ਵਿੱਚ ਅੱਜ ਕਿਹੜੀ ਕਿਹੜੀ ਚੀਜ਼ਾਂ ਨੂੰ ਲੈ ਕੇ, ਕਿਹੜੇ ਕਿਹੜੇ ਫੈਕਟਸ ਤੋਂ ਰੱਖੇ ਗਏ, ਕਿਹੜੀ ਕਿਹੜੀ ਚੀਜ਼ਾਂ ਨੂੰ ਲੈ ਕੇ ਬਹਿਸ ਹੋਈ ਹੈ?
ਡੇ ਵਨ ਤੋਂ ਇਹਦੇ ਵਿੱਚ ਸੀਬੀਆਈ ਨੇ ਸਿਰਫ ਜੁਡੀਸ਼ੀਅਲ ਕਸਟਡੀ ਦੀ ਮੰਗ ਕੀਤੀ ਸੀ ਔਰ ਜਿੰਨੇ ਵੀ ਫੈਕਟਸ, ਜੋ ਵੀ ਰਿਊਮਰਸ ਸੋਸ਼ਲ ਮੀਡੀਆ ਤੇ ਚੱਲ ਰਹੇ ਨੇ, ਮੈਂ ਜ਼ਰੂਰ ਇੰਨੀ ਗੱਲ ਕਹਿਣਾ ਚਾਹਾਂਗਾ ਕਿ ਕੋਈ ਵੀ ਐਸਾ ਫੈਕਟ ਫਾਈਲ ਤੇ ਅਜੇ ਤੱਕ ਨਹੀਂ ਹੈਗਾ, ਕੋਈ ਐਸਾ ਫੈਕਟ ਕੋਰਟ ਦੇ ਅੱਗੇ ਨਹੀਂ ਲਿਆਂਦਾ ਗਿਆ। ਇਹ ਸਿਰਫ ਮੀਡੀਆ ਨੇ ਜੋ ਕ੍ਰੀਏਟ ਕੀਤਾ ਹੈ, ਜੋ ਡਿਸਟੋਰਟਡ ਫੈਕਟਸ ਨੇ, ਜੋ ਮਿਸਲੀਡ ਕਰ ਰਹੇ ਨੇ ਲੋਕਾਂ ਨੂੰ ਕਿ ਅਜਿਹੀ ਕੋਈ ਵੀ ਗੱਲ ਦੁਬਈ ਦੇ ਹੋਟਲ ਜਾਂ ਜੋ ਵੀ ਗੱਲ ਆਪਾਂ ਕਰ ਰਹੇ ਹਾਂ, ਉਹ ਮੇਰੀ ਇੱਕ ਜੋ ਰਿਕੁਐਸਟ ਹੈ ਕਿ ਨਾ ਕੀਤੀ ਜਾਏ। ਜਦੋਂ ਤੱਕ ਕੋਈ ਗੱਲ ਅਜਿਹੀ ਫਾਈਲ ਤੇ ਅਜਿਹੀ ਫਾਈਲ ਗੱਲ ਨਹੀਂ ਆਉਂਦੀ, ਅਜੇ ਤੱਕ ਕੋਰਟ 'ਚ ਅਜੇ ਪੇਸ਼ ਨਹੀਂ ਕੀਤੀ ਗਈ, ਸੋ ਉਸ ਗੱਲ ਨੂੰ ਤੋੜ ਮਰੋੜ ਕੇ ਨਾ ਪੇਸ਼ ਕੀਤਾ ਜਾਏ।
ਨਹੀਂ, ਦੁਬਈ ਦੇ ਵਿੱਚ ਹੋਟਲ ਦੀ ਤੁਸੀਂ ਗੱਲ ਕੀਤੀ ਹੈ, ਉਹਦੇ ਨਾਲ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਅੱਠ ਦਸ ਵਾਰੀ ਭੁੱਲਰ ਸਾਹਿਬ ਉੱਧਰ ਗਏ ਸੀ ਔਰ ਉਸ ਤੋਂ ਬਾਅਦ ਪੈਸੇ ਦੀ ਹੋਰ ਵੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਕਿਹੜੀ ਕਿਹੜੀ ਚੀਜ਼ਾਂ ਫੈਕਟਸ ਦੇ ਵਿੱਚ ਹੈਗੀਆਂ ਨੇ, ਫਾਈਲ ਦੇ ਵਿੱਚ ਹੈਗੀਆਂ ਨੇ ਔਰ ਕਿਹੜੀ ਕਿਹੜੀਆਂ ਚੀਜ਼ਾਂ ਨਹੀਂ ਹੈਗੀਆਂ?
ਮੈਂ ਤੇ ਉਹ ਗੱਲ ਕਹਾਂਗਾ ਜੀ, ਅਜੇ ਸਿਰਫ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਨਵੈਸਟੀਗੇਸ਼ਨ ਦੇ ਕੋਈ ਵੀ ਡਾਕੂਮੈਂਟ ਅਜੇ ਕੋਰਟ 'ਚ ਉਹਨਾਂ ਨੇ ਸਬਮਿਟ ਨਹੀਂ ਕੀਤੇ। ਪਹਿਲੀ ਤਰੀਕ ਤੇ ਸਤਾਰਾਂ ਤਰੀਕ ਨੂੰ ਔਰ ਅੱਜ ਸਿਰਫ ਜੁਡੀਸ਼ੀਅਲ ਕਸਟਡੀ ਦੀ ਐਪਲੀਕੇਸ਼ਨ ਫਾਈਲ ਕੀਤੀ ਹੈ ਔਰ ਇਹ ਫੈਕਟਸ ਮੀਡੀਆ ਕੋਲ ਕਿੱਥੋਂ ਆ ਰਹੇ ਨੇ, ਸਾਨੂੰ ਸਮਝ ਨਹੀਂ ਆ ਰਹੀ ਜੀ।
ਅਜਿਹੀ ਕੋਈ ਵੀ ਗੱਲ ਅਜੇ ਤੱਕ ਇਨਵੈਸਟੀਗੇਸ਼ਨ ਦਾ ਪਾਰਟ ਨਹੀਂ, ਕੋਰਟ ਦੇ ਕੋਲ ਨਹੀਂ ਆਈ। ਸੋ ਇਹ ਗੱਲ ਸਿਰਫ ਮੀਡੀਆ ਕ੍ਰੀਏਟ ਕਰ ਰਹੀ ਹੈ ਜੀ, ਮੀਡੀਆ ਵਿੱਚ ਹੀ ਆ ਰਹੀ ਹੈ।
ਜਿਹੜੇ ਸਾਢੇ ਸੱਤ ਕਰੋੜ ਦੀ ਅ, ਗੱਲ ਨਿਕਲ ਕੇ ਸਾਹਮਣੇ ਆਈ, ਕਿਲੋਆਂ ਦੇ ਹਿਸਾਬ ਨਾਲ ਸੋਨਾ, ਗੱਡੀਆਂ, ਪ੍ਰਾਪਰਟੀਆਂ, ਖਰੜ ਦੇ ਵਿੱਚ ਪ੍ਰਾਪਰਟੀਆਂ, ਫਲੈਟਸ, ਇਹ ਚੀਜ਼ਾਂ ਹੈਗੀਆਂ ਕੇਸ ਦੇ ਵਿੱਚ?
ਉਹ ਇੱਕ ਆਈਪੀਐਸ ਆਫੀਸਰ ਨੇ, ਉਹਨਾਂ ਦੀ ਜਿੰਨੀ ਵੀ ਪ੍ਰਾਪਰਟੀ ਆ, ਉਹ ਸਾਰੀ ਡਿਕਲੇਅਰਡ ਆ, ਅਕਾਊਂਟਡ ਫੋਰ ਹੈ ਔਰ ਹਰ ਚੀਜ਼ ਦਾ ਜਵਾਬ ਆ ਟਾਈਮ ਆਉਣ ਤੇ ਕੋਰਟ ਵਿੱਚ ਜ਼ਰੂਰ ਦਿੱਤਾ ਜਾਏਗਾ ਜੀ।
ਤੁਸੀਂ ਹਜੇ ਤੱਕ ਕੀ ਕੀ ਜਵਾਬ ਦਿੱਤਾ ਇਸ ਦੇ ਕੇਸ ਦੇ ਵਿੱਚ, ਕੀ ਕੀ ਪ੍ਰੋਗਰੈਸ ਹਜੇ ਤੱਕ ਦੇਖਣ ਨੂੰ ਮਿਲਿਆ?
ਹਜੇ ਤੱਕ ਇਹਦੇ ਵਿੱਚ ਕੋਈ ਜਵਾਬ ਫਾਈਲ ਨਹੀਂ ਕੀਤਾ ਗਿਆ, ਕੋਈ ਜੁਡੀਸ਼ੀਅਲ ਕਸਟਡੀ ਚੱਲ ਰਹੇ ਨੇ, ਅਜੇ ਜ਼ਮਾਨਤ ਨਹੀਂ ਲਗਾਈ ਗਈ, ਪਰ ਹਰ ਚੀਜ਼ ਦਾ ਜਵਾਬ।
ਹਾਂਜੀ, ਇਹ ਬਈ DIG Harcharan Singh Bhullar ਆ ਜਿਹੜਾ, ਉਹਨਾਂ ਦੇ ਵਕੀਲ ਆ, ਤੇ ਪਰ ਹੁਣ ਇਸ ਵਕੀਲ ਬੰਨੀਓ ਵੀ ਸਫਾਈ ਦਿਖਾਈ ਜਾਂਦੀ ਹੈ। ਕਹਿਣ ਦਾ ਮਤਲਬ ਜਿਹੜੇ ਸਵਾਲ ਪੁੱਛੇ ਜਾਂਦੇ ਉਹ ਸਵਾਲ ਨਹੀਂ ਦਿੱਤੇ ਜਾਂਦੇ। ਵਕੀਲ ਤੋਂ ਇਹ ਪੱਤਰਕਾਰ ਪੁੱਛ ਰਿਹਾ ਵੀ ਸੱਤ ਕਰੋੜ ਰੁਪਈਆ ਬਰਾਮਦ ਹੁੰਦਾ, ਢਾਈ ਕਿਲੋ ਸੋਨਾ, ਤਾਂ ਅੱਗੋਂ ਇਹ ਕਹਿੰਦੇ ਵੀ ਹਜੇ ਤੱਕ ਕੋਈ ਜਸਟੀਫਾਈ ਨਹੀਂ ਹੋਇਆ, ਵੀ ਕੋਈ ਸਾਹਮਣੇ ਨਹੀਂ ਆਈ। ਇਹ ਤਾਂ ਮੀਡੀਆ ਆਪਣੇ ਵੱਲੋਂ ਕਹਿ ਰਹੀ ਹੈ ਵੀ ਉਹਦੇ ਦੋ ਤਿੰਨ ਹੋਟਲ ਆ ਗਏ ਦੁਬਈ ਦੇ ਵਿੱਚ ਤੇ ਬਾਕੀ ਹੋਰ ਵਗੈਰਾ ਵਗੈਰਾ ਜੋ ਵੀ ਸਾਹਮਣੇ ਆ ਰਹੀਆਂ ਗੱਲਾਂ, ਤਾਂ ਵੀ ਇਹ ਮੀਡੀਆ ਕਹਿ ਰਹੀ ਸਿਰਫ ਤੇ ਫਾਈਲ ਦੇ ਵਿੱਚ ਨਹੀਂ, ਇਹ ਕੋਰਟ ਦੇ ਵਿੱਚ ਪੇਸ਼ ਨਹੀਂ ਹੋਈਆਂ ਇਹ ਚੀਜ਼ਾਂ। ਤੇ ਹੁਣ ਇਹਦੇ ਬਾਰੇ ਤੁਹਾਡਾ ਕੀ ਕਹਿਣਾ, ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ, ਕਿਉਂਕਿ DIG Bhullar ਮਾਮਲਾ ਦਿਨ ਬ ਦਿਨ ਸੁਰਖੀਆਂ ਦੇ ਵਿੱਚ ਭਖਦਾ ਜਾ ਰਿਹਾ ਤੇ ਇਹਦੇ ਵਿੱਚ ਵੱਡੇ ਵੱਡੇ ਆਈਪੀਐਸ ਜੱਜ, ਵੱਡੇ ਵੱਡੇ ਲੀਡਰ ਫਸਣ ਜਾ ਰਹੇ ਆ। ਤੇ ਇਹ ਹੁਣ ਪੂਰੀ ਗੱਲ ਦੇ ਖੁਲਾਸੇ ਬਈ ਇਹ ਕੋਰਟ ਦੇ ਮਾਮਲੇ, ਜਿਵੇਂ ਕਿ ਕੋਰਟ ਹੀ ਹੁਣ ਦੱਸੂਗਾ ਅੱਗੇ ਦੇ ਮਾਮਲੇ ਕੀ ਰਹਿਣਗੇ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਆ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।